ਮਾਹੁ ਜੇਠ ਭਲਾ,
ਹੁਣ ਮਹੀਨਾ ਜੇਠ ਦਾ ਚੰਗਾ ਹੈ।
ਪ੍ਰੀਤਮ ਕਿਉ ਬਿਸਰੈ।
ਜੇਠ ਦਾ ਮਹੀਨੇ ਦੀ ਨਿਆਈ ਸਾਧ ਸੰਗਤ ਜੀ ਬਰਾਗ ਦਾ ਨਾਮ ਹੈ। ਤਰ ਤੀਬਰ ਤਰ ਤਮ ਵਰਾਗ। ਤੀਬਰ ਵਰਾਗ ਇਹ ਦੁਨੀਆ ਦੇ ਪਦਾਰਥ ਮੈਨੂੰ ਨਾ ਪ੍ਰਾਪਤ ਹੋਣ। ਤੀਬਰ ਤਰ ਹੁੰਦਾ ਮੈਨੂੰ ਸਵਰਗ ਆਦਿਕਾਂ ਦੇ ਦਿਵ ਭੋਗ ਨਾ ਪ੍ਰਾਪਤ ਹੋਣ। ਬ੍ਰਹਮ ਲੋਕ ਦੇ ਪਦਾਰਥਾਂ ਦੀ ਇੱਛਾ ਨਾ ਰੱਖਣੀ, ਇਹ ਤੀਬਰ ਤਰ ਤਮ ਵਰਾਗ ਹੈ। ਇਹ ਜੇਠ ਦੇ ਮਹੀਨੇ ਵੱਡਾ ਵਰਾਗ, ਇਹ ਜੇਠ ਵੱਡੇ ਦਾ ਨਾਮ ਹੈ।
ਮਾਹੁ ਜੇਠ ਭਲਾ,
ਇਹ ਮਹੀਨਾ ਜੇਠ ਦਾ ਭਲਾ ਹੈ। ਮਾ ਉਤਕ੍ਰਿਸ਼ਟ ਦਾ ਸਮਝਣਾ ਵੱਡੇ ਦਾ ਭਲਾ ਅੱਛਾ ਹੈ।
ਪ੍ਰੀਤਮ ਕਿਉ ਬਿਸਰੈ।
ਉਤਕ੍ਰਿਸ਼ਟ ਵਰਾਗ ਜਿਹੜਾ ਹਿਰਦੇ ਚ ਹੋਣਾ, ਤਰ ਤੀਬਰ ਤਰ ਤਮ ਵਰਾਗ, ਇਹ ਮਾਹ ਨਾ ਉਤਕ੍ਰਿਸ਼ਟ ਵੱਡਾ, ਇਹ ਭਲਾ ਚੰਗਾ ਹੈ।
ਪ੍ਰੀਤਮ ਕਿਉ ਬਿਸਰੈ।
ਪਰ ਇਹ ਮਹੀਨਾ ਵਰਾਗ ਦਾ ਇਹੋ ਜਿਹਾ ਜੇਠ, ਮੇਰਾ ਪ੍ਰੀਤਮ ਜੋ ਜੇਠ ਵੱਡਾ ਹੈ ਉਹ ਕਿਉਂ ਭੁੱਲੇ? ਹਰ ਵਕਤ ਚੇਤੇ ਆਉਂਦਾ ਰਹੇ ਚਾਹੁੰਦੇ ਹਨ।
ਥਲ ਤਪਹਿ ਸਰ ਭਾਰ,
ਵੇਖੋ ਜੇਠ ਦੇ ਮਹੀਨੇ 'ਚ ਥਲ ਜਿਹੜੇ ਥਾਂ ਹਨ ਮਾਰੂ ਥਲ, ਉਹ ਭਾਰ ਭੱਠ ਦੀ ਨਿਆਈ ਤਪਦੇ ਹਨ।
ਸਾ ਧਨ ਬਿਨੋ ਕਰੈ।
ਇਹੋ ਜਿਹੇ ਔਕੜ ਦੇ ਸਮੇਂ ਇਸਤਰੀਆਂ ਬੇਨਤੀ ਕਰਦੀਆਂ ਕਿ ਹੇ ਪਤੀ,
ਧਨ ਬਿਨੋ ਕਰੇਂਦੀ ਗੁਣ ਸਰ,
ਇਸੇ ਪ੍ਰਕਾਰ
ਥਲ ਤਪਹਿ ਸਰ ਭਾਰ।
ਥਲ ਅੰਤਾਕਰਨ ਜਿਹੜੇ ਭੱਠ ਦੀ ਨਿਆਈ ਤਪਦੇ ਐ, ਤ੍ਰਿਸ਼ਨਾ ਕਰਕੇ, ਰਸਾਂ ਕਸਾਂ ਦੇ ਵਾਸ਼ਨਾ ਕਰਕੇ ਜਾਂ ਵਿਛੋੜੇ ਦੀ ਅੱਗ ਕਰਕੇ।
ਸਰ ਭਾਰ।
ਸਰ ਸਦਰਸ਼ ਬਰਾਬਰ ਭਾਰ ਭੱਠ ਦੇ।
ਸਾ ਧਨ ਬਿਨੋ ਕਰੈ,
ਉਹ ਜਗਿਆਸੂ ਰੂਪ ਧਨ ਇਸਤਰੀ ਬੇਨਤੀ ਕਰਦੀ ਕਿ ਹੇ ਮਹਾਰਾਜ, ਇਹੋ ਜਿਹਾ ਵਿਛੋੜੇ ਨਾਲ ਚਿੱਤ ਤਪ ਰਿਹਾ ਅੱਗ ਦੀ ਨਿਆਈ, ਕਿਰਪਾ ਕਰਕੇ ਪ੍ਰਾਪਤ ਹੋਵੋ।
ਧਨ ਬਿਨੋ ਕਰੇਂਦੀ ਗੁਣ ਸਾਰੇਂਦੀ।
ਇਉਂ ਜਗਿਆਸੂਆਂ ਦੀ ਧਨ ਇਸਤਰੀ ਜਿਹੜੀ ਬੁੱਧ ਹੈ, ਇਹ ਬੇਨਤੀ ਕਰਦੀ ਹੈ ਕਿ ਕਦੋਂ ਪ੍ਰਾਪਤ ਹੋਵੋਗੇ।
ਗੁਣ ਸਾਰੇਂਦੀ,
ਆਪ ਦੇ ਗੁਣਾਂ ਨੂੰ ਸਾਰਿਆਂ ਦੀ ਸੰਭਾਲਦੀ ਹੈ, ਯਾਦ ਕਰਦੀ ਹੈ।
ਗੁਣ ਸਾਰੀ ਗੁਣ ਗਾਵ ਗੁਣ ਸਾਰੀ। ਧਨ ਬਿਨੋ ਕਰੇਂਦੀ ਗੁਣ ਸਾਰੇਂਦੀ।
ਇਹ ਧਨ ਜਗਿਆਸੂ ਰੂਪ ਬੇਨਤੀ ਕਰਦੀ ਹੈ, ਆਪਦੇ ਗੁਣਾਂ ਨੂੰ ਸੰਭਾਲਦੀ ਹੈ।
ਗੁਣ ਸਾਰੀ ਪ੍ਰਭ ਭਾਵਾ,
ਹੇ ਮਹਾਰਾਜ, ਜੇ ਤੇਰੇ ਗੁਣਾਂ ਨੂੰ ਸੰਭਾਲੀਏ ਤਾਂ ਤੈਨੂੰ ਭਾ ਜਾਵਾਂਗੇ।
ਸਾਚੈ ਮਹਿਲ ਰਹਿ ਬੈਰਾਗੀ।
ਹੇ ਮਹਾਰਾਜ, ਤੂੰ ਸੱਚ ਸੱਚੇ ਤੋਂ ਆਨੰਦ ਸਰੂਪ ਆਪਦੇ ਮਹੱਲ ਵਿੱਚ ਰਹਿਣਾ ਹੈ ਅਤੇ ਬਰਾਗੀ ਹੈ, ਤੈਨੂੰ ਮੋਹ ਨਹੀਂ ਕਿਸੇ ਦਾ ਸੱਚੇ ਪਾਤਸ਼ਾਹ, ਨਿਰਲੇਪ ਹੈ ਤੂੰ, ਕਿਸੇ ਨਾਲ ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਇਹੋ ਜਿਹਾ ਬਰਾਗੀ ਹੈ ਤੂੰ ਸੱਚੇ ਪਾਤਸ਼ਾਹ ਦੁਨੀਆ ਤੋਂ।
ਆਵਣ ਦੇਹ ਤਾ ਆਵਾ,
ਕਹਿੰਦੇ ਫਿਰ ਜੇ ਤੇਰੇ ਅੰਦਰ ਭਗਤੀ ਹੈ, ਪਿਆਰ ਹੈ, ਆ ਜਾ। ਹੇ ਮਹਾਰਾਜ, ਆਉਣ ਦੇਣ ਸਾਨੂੰ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਤੇਰੇ ਚੰਬੇੜੇ ਹੋਏ ਹੈ, ਤਾਂ ਆਈਏ ਨਾ। ਇੱਕ ਸੰਤ ਦਾ ਸਾਧ ਸੰਗਤ ਜੀ ਕੁੱਤਾ ਰੱਖਿਆ ਹੋਇਆ ਸੀ, ਇੱਕ ਲੜਨ ਵਾਲੀ ਮਾਈ ਰੱਖੀ ਹੋਈ ਸੀ ਤੇ ਇੱਕ ਸਿੰਗਾਂ ਵਾਲੀ ਗਊ ਰੱਖੀ ਹੋਈ ਸੀ। ਉਹ ਜਿਹੜਾ ਜਗਿਆਸੂ ਆਇਆ ਕਰੇ, ਪਹਿਲਾਂ ਤਾਂ ਕੁੱਤਾ ਵੱਢਿਆ ਕਰੇ, ਫਿਰ ਗਊ ਸਿੰਗਾਂ ਨਾਲ ਆਇਆ ਕਰੇ, ਤੇ ਫਿਰ ਮਾਈ ਸੀ ਉਹ ਵੀ ਬਾਹਲੀ ਲੜਾਕੀ ਸੀ। ਸੰਤ ਨੇ ਤਿੰਨ ਚੀਜ਼ਾਂ ਰੱਖੀਆਂ ਸੀ ਵੀ ਮੇਰੇ ਕੋਲੇ ਨਾ ਆ ਸਕੇ। ਇੱਕ ਜਗਿਆਸੂ ਸੀ ਬੜਾ ਸ੍ਰੇਸ਼ਟ, ਉਹਨੇ ਕਿਹਾ ਵੀ ਮਹਾਤਮਾ ਤੋਂ ਉਪਦੇਸ਼ ਲੈਣਾ, ਭਾਵੇਂ ਉਹਨੂੰ ਵਿਘਨ ਪਾਏ ਹੈ, ਇਹਨਾਂ ਵਿਘਨਾਂ ਨੂੰ ਦੂਰ ਕਰਨਾ। ਉਸ ਵੇਲੇ ਕੀ ਕੀਤਾ ਸਾਧ ਸੰਗਤ ਜੀ, ਕੁੱਤੇ ਵਾਸਤੇ ਉਹਨੇ ਚੂਰੀ ਕੁੱਟ ਲਈ, ਕੁੱਤੇ ਨੂੰ ਚੂਰੀ ਪਾਤੀ, ਕੁੱਤਾ ਪੂਛ ਮਾਰਨ ਲੱਗ ਗਿਆ, ਚੂਰੀ ਖਾ ਕੇ ਖੁਸ਼ ਹੋ ਗਿਆ। ਅਤੇ ਫਿਰ ਗਊ ਆਈ, ਉਹਦੇ ਅੱਗੇ ਘਾਹ ਪਾ ਦਿੱਤਾ, ਘਾਹ ਚਰਨ ਲੱਗ ਗਈ। ਫਿਰ ਲੜਾਕੀ ਮਾਈ ਨੂੰ 25 ਰੁਪਈਏ ਤੇ ਤਿਉਰ ਦੇ ਦਿੱਤਾ, ਉਹ ਵੀ ਪ੍ਰਸੰਨ ਹੋ ਗਈ। ਕਹਿਣ ਲੱਗੀ ਮਹਾਰਾਜ ਸੰਤੋ ਇਹਨੂੰ ਦਰਸ਼ਨ ਦਿਓ। ਸੰਤਾਂ ਨੇ ਕਿਹਾ ਵੀ ਸਾਡੇ ਰੁਕਾਵਟਾਂ ਜਿਹੜੀਆਂ ਸੀ ਤੂੰ ਮੇਟ ਕੇ ਆ ਗਿਆ, ਆ ਤੈਨੂੰ ਹੁਣ ਉਪਦੇਸ਼ ਦੇਈਏ। ਉਪਦੇਸ਼ ਦੇ ਕੇ ਨਿਹਾਲ ਕਰਤਾ।
ਤਨ ਬਿਨੋ ਕਰੇ।
ਇਸੇ ਪ੍ਰਕਾਰ ਸਾਧ ਸੰਗਤ ਜੀ ਅੰਤਰਜਾਮੀ ਨੂੰ ਲੋਭ ਰੂਪੀ ਕੁੱਤਾ ਰੱਖਿਆ ਹੋਇਆ ਹੈ। ਇਸ ਲੋਭੀ ਕੁੱਤੇ ਦੇ ਤਾਈਂ ਭਗਤੇ ਭੌਂਕੇ ਸਦਾ ਬਿਆਲ, ਹਰ ਵਕਤ ਆਕਾਸ਼ ਵੱਲ ਮੂੰਹ ਕਰਕੇ ਭੌਂਕਦਾ ਰਹਿੰਦਾ ਹੈ। ਇਹ ਲੋਭੀ ਨੂੰ ਮੁਗਧ ਰੂਪੀ ਲੋਭ ਦੇ ਕੇ ਇਹ ਚੂਰੀ ਪਾਉਣੀ ਕਿ ਮੁਗਧ ਹੋ ਜਾਏਗਾ। ਫਿਰ ਸਿੰਗਾਂ ਵਾਲੀ ਗਊ ਕੌਣ? ਅਵਿਦਿਆ ਹੈ। ਇਹ ਵਿਦਿਆ ਜਿਹੜੀ ਹੈ ਇਹਦੇ ਰਾਗ ਦਾ ਇੱਕ ਸਿੰਗ ਬੜੇ ਤਿੱਖੇ ਹੈ। ਇਸ ਦੇ ਤਾਈਂ ਵਿਦਿਆ ਦੇ ਤਾਈਂ ਜਿਹੜਾ ਮਿੱਥਿਆ ਨਿਸ਼ਚੇ ਪਦਾਰਥ ਕਰਾਉਣੇ ਘਾਹ ਪਾ ਕੇ ਇਹਨੂੰ ਪਰਚਾ ਦੇਣਾ ਹੈ। ਇਸੇ ਪ੍ਰਕਾਰ ਮਾਇਆ ਲੜਾਕੀ ਹੈ ਇੱਕ ਰੱਖੀ ਹੋਈ ਜਿਹੜੀ, ਇਹ ਲੜਾਕੀ ਜਿਹੜੀ ਮਾਇਆ ਹੈ ਤਿੰਨਾਂ ਗੁਣਾਂ ਦੇ ਵਿੱਚ ਹੀ ਲੜਦੀ ਰਹਿੰਦੀ ਹੈ। ਤਿੰਨਾਂ ਗੁਣਾਂ ਤਿਆਗ ਕਰਨ ਨੂੰ ਇਹਨੂੰ ਤਿਉਰ ਦੇਣਾ ਹੈ ਅਤੇ 25 ਪ੍ਰਕਿਰਤੀਆਂ ਦੇ ਸਰੀਰ ਦਾ ਮਾਨ ਛੱਡਣ ਨੂੰ 25 ਰੁਪਈਏ ਦੀ ਭੇਟਾ ਕਰਨੀ ਹੈ। ਇਸ ਪ੍ਰਕਾਰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਹਾਂਜੀ।
ਸਾਚੈ ਮਹਿਲ ਰਹਿ ਬੈਰਾਗੀ,
ਹੇ ਬਰਾਗ ਅਤੀਤ ਅਸੰਗ ਨਿਰਲੇਪ ਪਰਮੇਸ਼ਰ, ਤੂੰ ਆਪਦੇ ਸੱਚੇ ਮਹਲ ਸਰੂਪ ਵਿੱਚ ਰਹਿਣਾ ਹੈ।
ਆਵਣ ਦੇਹ ਤਾਂ ਆਵਾ।
ਹੇ ਮਹਾਰਾਜ, ਆਉਣ ਦੇਣੇ ਕਾਮ ਕ੍ਰੋਧ ਤਾਂ ਆਵਾਂ ਨਾ, ਤੂੰ ਕਿਰਪਾ ਕਰ, ਜੇ ਆਪ ਕਿਰਪਾ ਕਰਕੇ ਨਾ ਰੋਕ ਦੇਵੇਂ ਤਾਂ ਆਪਦੇ ਪਾਸ ਮੈਂ ਆ ਸਕਾਂ।
ਨਿਮਾਣੀ ਨਿਤਾਣੀ ਹਰ ਬਿਨ,
ਹੇ ਹਰੀ ਅਕਾਲ ਪੁਰਖ, ਆਪ ਦੀ ਪ੍ਰਾਪਤੀ ਤੋਂ ਬਿਨਾਂ ਮੇਰਾ ਮਾਣ ਕਾਹਦਾ ਹੈ? ਮਾਣ ਤੋਂ ਰਹਿਤ ਹਾਂ, ਮੇਰੇ ਗੁਣਾਂ ਦਾ ਕੋਈ ਮਾਣ ਨਹੀਂ ਕਿਸੇ ਪ੍ਰਕਾਰ ਦਾ ਹੈ। ਨਿਤਾਣੀ ਸਰੀਰ ਵਿੱਚ ਵਿਵੇਕ ਰੂਪੀ ਬਲ ਵੀ ਹੈ ਨਹੀਂ, ਇਸ ਬਲ ਤੋਂ ਵੀ ਰਹਿਤ ਹਾਂ। ਹਰੀ ਆਪ ਦੀ ਪ੍ਰਾਪਤੀ ਵਾਸਤੇ ਬੇਨਤੀ ਕਰਦੀ ਹਾਂ, ਆਪ ਤੋਂ ਬਿਨਾਂ ਮੈਂ ਨਿਮਾਣੀ ਨਿਤਾਣੀ ਹੋ ਰਹੀ ਹਾਂ, ਮਨ ਕਰਕੇ ਮਾਣ ਤੋਂ ਰਹਿਤ ਹੋ ਰਹੀ ਹਾਂ, ਬਲ ਸਰੀਰ ਕਰਕੇ ਤਾਣ ਤੋਂ ਰਹਿਤ ਹੋ ਰਹੀ ਹਾਂ।
ਕਿਉ ਪਾਵੈ ਸੁਖ ਮਹਿਲੀ।
ਹੇ ਮਹਾਰਾਜ, ਤੇਰੇ ਮਹੱਲ ਦਾ ਸਰੂਪ ਤੁਰਿਆ ਪਦ ਜਿਵੇਂ ਮਹਾਤਮਾ ਸੁਖ ਪਾਉਂਦੇ ਐ, ਅਸੀਂ ਤੇਰੇ ਮਹੱਲ ਸਰੂਪ ਦਾ ਹੇ ਮਹਾਰਾਜ ਸੁੱਖ ਕਿਵੇਂ ਪਾਉਣਾ ਕਰੀਏ, ਇਹ ਮਹੱਲਾਂ ਦੇ ਮਾਲਕ ਪਰਮੇਸ਼ਵਰ।
ਨਾਨਕ ਜੇਠ ਜਾਣੈ ਤਿਸ ਜੈਸੀ।
ਮਹਾਰਾਜ ਸਾਹਿਬ ਕਹਿੰਦੇ ਨੇ ਜੇਠ ਦੇ ਮਹੀਨੇ ਦੁਆਰਾ ਤਰ ਤੀਬਰ ਤਰ ਤਮ ਵਿਰਾਗ ਧਾਰ ਕੇ ਉਹ ਜੇਠ ਵੱਡੇ ਪਰਮੇਸ਼ਰ ਨੂੰ ਜਿਹੜੀ ਜਾਣ ਲੈਂਦੀ ਹੈ ਉਹ ਤਿਸ ਜੈਸੀ ਹੋ ਜਾਂਦੀ ਹੈ। ਜਿਨ ਜਾਤਾ ਸੋ ਤਿਸ ਹੀ ਜਿਹਾ। ਬ੍ਰਹਮ ਗਿਆਨੀ ਆਪ ਪਰਮੇਸ਼ਰ ਬਣ ਜਾਂਦੇ ਹਨ ਜਿਹੜੇ ਜਾਣ ਲੈਂਦੇ ਹਨ।
ਕਰਮ ਮਿਲੈ ਗੁਣ ਗਹਿਲੀ।
ਪਰ ਭਾਈ ਜਿਹੜੀ ਕਰਮ ਕਾਂਡ 'ਚ ਮਿਲੀ ਹੋਈ ਹੋਵੇ, ਨਿਤ ਨਿਮਿਤ ਕਰਮਾਂ 'ਚ ਫਸੀ ਹੋਈ ਹੈ, ਉਹਦਾ ਗੁਣ ਵਿਸ਼ਿਆਂ ਨੇ ਗਹਿ ਲਈ ਹੈ ਨਾ ਪਕੜ ਲਈ ਹੈ। ਗਹਿਲਾ ਰੂਹ ਨ ਜਾਣੀ ਸਿਰ ਪੀ ਮਿੱਟੀ ਖਾਏ। ਉਹ ਗਹਿਲੀ ਕਮਲੀ ਹੋ ਗਈ ਹੈ ਜਿਹੜੀ ਗੁਣ ਵਿਸ਼ਿਆਂ ਨੂੰ ਗ੍ਰਹਿਣ ਪਕੜ ਲਈ ਹੈ ਤੇ ਕਰਮ ਕਾਂਡ ਵਿੱਚ ਪਕੜੀ ਗਈ ਹੈ, ਉਹ ਨਹੀਂ ਪਰਮੇਸ਼ਰ ਦੀ ਪ੍ਰਾਪਤੀ ਕਰ ਸਕਦੀ। ਹਾਂ, ਜਿਹਦੇ ਨਿਸ਼ਕਾਮ ਕਰਮ ਹੋਣ, ਨਿਸ਼ਕਾਮ ਕਰਮਾਂ ਕਰਕੇ ਗੁਰੂ ਸਾਹਿਬ ਦੀ ਕਿਰਪਾ ਹੋਵੇ, ਸਤਿਗੁਰਾਂ ਦੀ ਕਿਰਪਾ ਕਰਕੇ ਸਰਵਣ ਗਿਆਨ ਹੋਵੇ, ਮੰਨਣ ਹੋਵੇ, ਨਿਧਿਆਸਨ ਹੋਵੇ, ਕਮਾਈ ਹੋਵੇ, ਤੇ ਫਿਰ ਗਿਆਨ ਆਦਿ ਗੁਣ ਹੋਣ। ਇਉਂ ਗੁਰੂ ਸਾਹਿਬ ਦੀ ਕਿਰਪਾ ਕਰਕੇ ਗਿਆਨ ਆਦਿ ਗੁਣ ਹੋਣ, ਫਿਰ ਪਰਮੇਸ਼ਰ ਗਏ ਲਈ ਆਦਿ 'ਚ ਪਕੜ ਕੇ ਅਭੇਦ ਕਰ ਲੈਂਦਾ, ਫਿਰ ਜੰਮਣ ਮਰਨ 'ਚ ਨਹੀਂ ਆਉਣਾ ਪੈਂਦਾ। ਇਸ ਪ੍ਰਕਾਰ ਵਾਹਿਗੁਰੂ ਨੂੰ ਮੇਲ ਲੈਂਦਾ ਹੈ।